ਉੱਤੇ ਆ ਜਿਹੜੀ ਭਾਵੇਂ ਸਿੱਧੂ ਦੀ ਹੋਵੇ, ਭਾਵੇਂ ਕਿਤੇ ਹੋਰ ਹੋਵੇ, ਗਿੱਲ ਦੀ ਹੋਵੇ, 17 ਏਕੜ ਰੱਖ ਲੈਣ।
ਸਿੱਧੂ ਮੂਸੇਵਾਲੇ ਦੀ ਜ਼ਮੀਨ ਵੀ
17 ਏਕੜ ਤੋਂ ਜਿਹੜੀ ਉਤਲੀ ਜ਼ਮੀਨ ਹੈ, ਜਿਹੜੀ ਹਜ਼ਾਰ
ਪਾਸੇ ਜਾਣੀ ਹੈ, ਤੇ ਤੁਸੀਂ ਲੈਂਡ ਸੀਲਿੰਗ ਐਕਟ ਦੇ ਹੱਕ 'ਚ ਕਾਹਤੋਂ ਖੜੇ ਹੋ? ਕਿ ਇਹ ਮਤਲਬ ਨੀਤੀ ਗਲਤ ਨਹੀਂ?
ਦੇਖੋ, ਜ਼ਮੀਨ ਸਾਰੇ ਲੋਕਾਂ ਨੂੰ ਵੰਡ ਕੇ ਇੱਕੋ ਜਿਹੀ ਮਿਲਣੀ ਚਾਹੀਦੀ। ਮਤਲਬ ਜ਼ਮੀਨ ਕੁਦਰਤ ਦੀ ਦੇਣ ਹੈ, ਜਿਵੇਂ ਕੋਲਾ ਨਿਕਲਦਾ, ਕੋਈ ਹੋਰ ਨਿਕਲਦਾ, ਇਵੇਂ ਜ਼ਮੀਨ ਹੈ। ਇੱਕ ਪਾਸੇ ਹਜ਼ਾਰਾਂ ਏਕੜ ਲਈ ਬੈਠੇ ਹੋਣ ਲੋਕ, ਮਤਲਬ ਉਹ ਇੱਕ ਗਲਤ ਕਾਰਵਾਈ ਆ। ਅਜੇ ਜਿਹੜੀ ਰਾਜਾ ਰਜਵਾੜਿਆਂ ਦੀ ਰਹਿੰਦ ਖੂੰਹਦ ਹੈ, ਉਹ ਸਾਡੇ ਦੇਸ਼ 'ਚ ਹੈਗੀ ਹੈ। ਹਜ਼ਾਰਾਂ ਏਕੜ ਜ਼ਮੀਨ ਜੀਂਦ ਦਾ ਰਾਜਾ, ਉਹਦੀ ਇੱਥੇ ਸੰਗਰੂਰ ਦੇ ਨਾਲ ਜ਼ਮੀਨ ਹੈ। ਉਹ ਜ਼ਮੀਨ ਉਹ ਸਾਰੇ ਮਰ ਖਪ ਗਏ। ਅੱਜ ਇਹ ਮਜ਼ਦੂਰਾਂ ਕਿਸਾਨਾਂ 'ਚ ਵੰਡੀ ਜਾਣੀ ਚਾਹੀਦੀ ਹੈ, ਜਿਹੜੇ ਤੇ ਛੋਟਾ ਕਿਸਾਨ ਤੇ ਦਲਿਤ ਲੋਕ ਆ, ਗਰੀਬ ਲੋਕ ਆ, ਜਿਨ੍ਹਾਂ ਕੋਲ ਘਰ ਵੀ ਹੈ ਨਹੀਂ ਗੇ, ਜਿਨ੍ਹਾਂ ਕੋਲ ਪਾਉਣ ਨੂੰ ਥਾਂ ਨਹੀਂ ਹੈ, ਉਹਨਾਂ ਲਈ ਸਰਕਾਰ ਦਾ ਕੰਮ ਬਣਦਾ ਸਾਰੇ ਪੰਜਾਬ ਅੰਦਰ ਇਹ ਜਿਹੀ ਜ਼ਮੀਨ ਨੂੰ ਲੈ ਕੇ ਗਰੀਬ ਲੋਕਾਂ 'ਚ ਵੰਡਿਆ ਜਾਵੇ।
ਇਹ ਕਹਿੰਦੇ 17.5 ਤੋਂ ਕਿੱਲਿਆਂ ਤੋਂ ਉੱਤੇ ਜਿਹੜੀ ਜ਼ਮੀਨ ਹੈ, ਮਜ਼ਦੂਰਾਂ 'ਚ, ਬਾਕੀ ਬੇਜ਼ਮੀਨਾਂ 'ਚ ਵੰਡ ਦੇਣੀ ਚਾਹੀਦੀ ਹੈ।
ਹਾਂ, ਵੰਡ।
ਇਹ ਗੱਲ ਇਹ ਸਵਾਲ ਹੈ ਕਿ ਜੱਟ ਜ਼ਮੀਨਾਂ ਕਿਉਂ ਦੇਣ?
ਨਹੀਂ ਨਹੀਂ, ਜੱਟ ਰੱਖ ਲੈਣ 17 ਏਕੜ, 17 ਏਕੜ ਰੱਖ ਲੈਣ। 17 ਏਕੜ ਤੋਂ ਜਿਹੜੀ ਉਤਲੀ ਜ਼ਮੀਨ ਹੈ, ਜਿਹੜੀ ਹਜ਼ਾਰਾਂ ਏਕੜ ਹੈ।
ਦੇਖੋ, ਤੁਸੀਂ Kissan union ਦੇ ਪ੍ਰਧਾਨ ਹੋ, ਤੁਹਾਡੇ ਤੇ ਭਾਰੀ ਪੈ ਸਕਦੀ ਗੱਲ ਹੈ।
ਨਹੀਂ, ਕਿਸਾਨ ਮੈਂ ਛੋਟੇ ਤੇ ਦਰਮਿਆਨੇ ਕਿਸਾਨਾਂ ਦਾ ਲੀਡਰ ਹਾਂ, ਮੈਂ ਜ਼ਗੀਰਦਾਰਾਂ ਦਾ ਲੀਡਰ ਨਹੀਂ ਹੈ, ਮੈਂ ਵੱਡੇ ਵੱਡੇ ਰਜਵਾੜਿਆਂ ਦਾ ਲੀਡਰ ਨਹੀਂ ਹੈ, ਜਿਹੜੇ ਬਾਦਲ ਹੋਣੀ ਅੱਜ ਕਿਸਾਨ ਕਹੀ ਜਾਂਦੇ ਆ ਆਪਦੇ ਆਪ ਨੂੰ, ਮੈਂ ਉਹਨਾਂ ਦਾ ਲੀਡਰ ਨਹੀਂ ਹੈ। ਮੈਂ ਆਮ ਸਧਾਰਨ ਲੋਕਾਂ ਦਾ ਲੀਡਰ ਹਾਂ। ਤੇ ਉਹਨਾਂ ਲੋਕਾਂ ਨੂੰ ਅੱਜ ਬਹੁਤ ਸਾਰੇ ਕਿਸਾਨ ਨੂੰ ਜ਼ਮੀਨ ਦੀ ਲੋੜ ਹੈ, ਜਿਹੜਾ ਕਿੱਲਾ ਅੱਧੇ ਕਿੱਲੇ ਦੇ ਮਾਲਕ ਆ, ਉਹਨਾਂ ਨੂੰ ਵੀ ਜ਼ਮੀਨ ਦੀ ਲੋੜ।
ਕੀ ਤੁਸੀਂ ਉਹਨਾਂ ਜਿਨ੍ਹਾਂ ਕੋਲ ਜ਼ਿਆਦਾ ਜ਼ਮੀਨ ਹੈ ਕਿਸਾਨ ਨਹੀਂ ਮੰਨਦੇ?
ਕਿਹਨਾਂ ਨੂੰ?
ਜਿਨ੍ਹਾਂ ਕੋਲ ਮਤਲਬ ਜ਼ਿਆਦਾ ਜ਼ਮੀਨ ਹੈ।
ਉਹ ਖੇਤੀ ਕਰਦੇ ਆ, ਉਹ ਹੱਥੀਂ ਕਿਰਤ ਕਰਨ ਵਾਲੇ ਲੋਕ ਨਹੀਂ ਹੈ। ਉਹਨਾਂ ਨੇ ਲੁੱਟ ਖੋਹ ਨਾਲ ਜ਼ਮੀਨਾਂ ਬਣਾਈਆਂ ਪਈਆਂ, ਰਾਜਿਆਂ ਨੇ ਧੱਕੇਸ਼ਾਹੀ ਨਾਲ ਜ਼ਮੀਨਾਂ ਲੋਕਾਂ ਤੋਂ ਖੋਹੀਆਂ ਵੀ। ਦੱਸ ਉਹਨਾਂ ਨੂੰ ਕਿੱਥੋਂ ਮਿਲ ਗਈਆਂ?
ਇੱਕ ਨਹੀਂ, ਮੈਂ ਤੁਹਾਡੀ ਗੱਲ ਦੇ
ਮੈਂ ਪੁੱਛਦਾ ਵੀ ਉਹਨਾਂ ਨੂੰ ਜ਼ਮੀਨਾਂ ਮਿਲੀਆਂ ਕਿੱਥੋਂ?
ਇੱਕ ਡੇਟਾ
ਇਹ ਉਹਨਾਂ ਨੇ ਜਿੰਨੀਆਂ ਗਦਾਰੀਆਂ ਕੀਤੀਆਂ ਦੇਸ਼ ਦੇ ਨਾਲ, ਉਹਦੇ ਚੋਂ ਉਹਨਾਂ ਨੂੰ ਅੰਗਰੇਜ਼ਾਂ ਨੇ ਵੱਡੀਆਂ ਵੱਡੀਆਂ ਉਹ ਰਿਆਇਤਾਂ ਦੇ ਕੇ ਇਹਨਾਂ ਨੂੰ ਜ਼ਮੀਨਾਂ ਦਿੱਤੀਆਂ। ਇਹ ਸਾਡੀਆਂ ਜ਼ਮੀਨਾਂ ਹੈ।
ਤੁਹਾਡੀ ਗੱਲ ਠੀਕ ਹੈ। ਇੱਕ ਦੇਖੋ, ਪੰਜਾਬੀ ਸਿੰਗਰ ਹੈ ਸਿੱਧੂ ਮੂਸੇਵਾਲਾ, ਤੇ ਉਹਨੇ 60-70 ਏਕੜ ਜ਼ਮੀਨ ਹੈ ਜਿਹੜੀ ਗਾ ਕੇ ਖੁਦ ਬਣਾਈ ਹੈ। ਮਤਲਬ ਕੀ ਜਦੋਂ ਉਹ ਕਿਹਾ ਜਾਂਦਾ ਜ਼ਮੀਨਾਂ, ਬਹੁਤ ਸਾਰੇ ਅਜਿਹੇ ਹੋਣਗੇ ਜਿਨ੍ਹਾਂ ਨੇ ਖੁਦ ਬਣਾਈ ਹੋਣੀ ਹੈ, ਕੀ ਉਹਨਾਂ ਨੂੰ ਵੀ ਜ਼ਮੀਨਾਂ ਦੇਣੀਆਂ ਚਾਹੀਦੀਆਂ?
ਹਾਂ ਹਾਂ, ਮੈਂ ਕਹਿੰਦਾ ਜਿਹੜੀ 17 ਏਕੜ ਤੋਂ ਉੱਤੇ ਹੈ।
ਸਿੱਧੂ ਮੂਸੇਵਾਲੇ ਦੀ ਜ਼ਮੀਨ ਵੀ?
ਭਾਵੇਂ ਸਿੱਧੂ ਦੀ ਹੋਵੇ, ਭਾਵੇਂ ਕਿਸੇ ਹੋਰ ਹੋਵੇ, ਗਿੱਲ ਦੀ ਹੋਵੇ, ਭਾਵੇਂ ਕਿਸੇ ਹੋਰ ਢਿੱਲੋਂ ਦੀ ਹੋਵੇ, ਜਿਹਦੀ ਮਰਜ਼ੀ ਜ਼ਮੀਨ ਹੋਵੇ, 17 ਏਕੜ ਤੋਂ ਉੱਤੇ ਜ਼ਮੀਨ ਇਹ ਮੁੜ ਵੰਡੀ ਜਾਣੀ ਚਾਹੀਦੀ ਹੈ। ਜਿਵੇਂ ਲਾਲ ਪਾਰਟੀ ਨੇ 47 ਤੋਂ ਪਹਿਲਾਂ ਪੈਪਸੂ ਦੇ ਏਰੀਏ 'ਚ ਵੰਡੀਆਂ ਸੀ ਜ਼ਮੀਨਾਂ, ਅੱਜ ਫੇਰ ਉਹ ਦੁਬਾਰਾ ਜ਼ਮੀਨਾਂ ਵੰਡਣ ਦਾ ਟਾਈਮ ਆ ਗਿਆ।
ਸੋ ਧੰਨਵਾਦ ਪ੍ਰਧਾਨ ਜੀ ਤੁਹਾਡਾ, ਧੰਨਵਾਦ।